ਦਿਲ ਸੁੱਟ ਕੇ ਬਹਿ ਗਿਆ, ਕੰਮ ਨਹੀਂ ਮਿਲਿਆ, ਬੁਰਾ ਹਾਲ ਆ। ਕਾਹਨੂੰ ਮੈਂ ਯੂਰਪ ਆ ਗਿਆ, ਕਾਹਨੂੰ ਵਿਦੇਸ਼ਾਂ ਦੇ ਧੱਕੇ ਖਾਣ ਮੈਂ ਆ ਗਿਆ। ਜੇ ਮੈਂ ਕੁਝ ਉੱਥੇ ਕਰ ਲੈਂਦਾ, ਸ਼ਾਇਦ ਮੈਂ ਚੰਗਾ ਰਹਿੰਦਾ। ਇਹ ਗੱਲ ਕਈ ਸਾਰੇ ਮੇਰੇ ਭਰਾ ਨੌਜਵਾਨ ਸੋਚਦੇ ਆ, ਜਦੋਂ ਵਿਦੇਸ਼ਾਂ ਦੇ ਵਿੱਚ ਆਉਂਦੇ ਆ, ਕੰਮ ਨਹੀਂ ਲੱਭਦਾ, ਰਿਹਾਇਸ਼ ਨਹੀਂ ਲੱਭਦੀ, ਜੇ ਰਿਹਾਇਸ਼ ਲੱਭਦੀ ਆ ਤੇ ਨਾਲ ਦੇ ਯਾਰ ਮਿੱਤਰ ਦੋਸਤ ਨਹੀਂ ਲੱਭਦੇ। ਹੁਣ ਗੱਲ ਇੱਦਾਂ ਆ ਕਿ ਜਿਹੜਾ ਵਿਦੇਸ਼ਾਂ ਦਾ ਸਵਾਦ ਆ, ਇਹ ਬਹੁਤ ਜਿਹੜਾ ਡਿਫਰੈਂਟ ਆ, ਵੱਖਰਾ ਆ। ਇਹ ਕਈਆਂ ਨੂੰ ਰਾਸ ਆ ਜਾਂਦਾ, ਕਈਆਂ ਨੂੰ ਰਾਸ ਨਹੀਂ ਆਉਂਦਾ, ਪਰ ਕਈ ਲੋਕ ਪੈਨਿਕ ਹੋ ਜਾਂਦੇ ਨੇ, ਆਪਾਂ ਘਬਰਾ ਜਾਂਦੇ ਆ ਕਿ ਕੀ ਬਣੇਗਾ, ਪੈਸਾ ਲਾ ਲਿਆ, ਵਿਦੇਸ਼ਾਂ ਨੂੰ ਆ ਗਏ ਆ ਤੇ ਕੰਮ ਕਾਰ ਨਹੀਂ ਮਿਲਦਾ, ਰਿਹਾਇਸ਼ ਨਹੀਂ ਮਿਲਦੀ, ਬੁਰੇ ਹਾਲਾਤ ਆ। ਕਈ ਲੋਕ ਤਾਂ ਆਪਣੀ ਜ਼ਿੰਦਗੀ ਜਿਹੜੀ ਆ ਉਹ ਸੜਕਾਂ ਤੇ ਵੀ ਗੁਜ਼ਾਰਦੇ ਨੇ, ਕਈ ਲੋਕ ਪੁਲਾਂ ਥੱਲੇ ਵੀ ਸੌਂਦੇ ਨੇ, ਕਈ ਲੋਕ ਇੱਥੇ ਸੜਕਾਂ ਤੇ ਸਮਾਨ ਵੀ ਵੇਚਦੇ ਨੇ। ਇਹ ਤਾਂ ਹਾਲਾਤ ਪੰਜਾਬ ਦੇ ਜਾਂ ਇੰਡੀਆ ਦੇ ਵਿੱਚ ਕਈ ਜਗ੍ਹਾ ਦੇ ਉੱਤੇ ਰੇਲਵੇ ਸਟੇਸ਼ਨਾਂ ਤੇ ਦੇਖਦੇ ਆ। ਹੁਣ ਗੱਲ ਇੱਦਾਂ ਵਾ ਬਾਈ, ਜਦੋਂ ਅੱਜ ਤੋਂ ਪੱਚੀ ਸਾਲ ਪਹਿਲਾਂ ਅਸੀਂ ਆਏ ਸੀ spain ਦੀ ਧਰਤੀ ਤੇ, ਸਾਡੇ ਵੀ ਇਹੀ ਹਾਲਾਤ ਸੀ, ਅਸੀਂ ਵੀ ਇੱਦਾਂ ਸੀ। ਹੁਣ ਤੁਸੀਂ ਘਾਬਰਨਾ ਨਹੀਂ ਆ, ਗੱਲ ਪੂਰੀ ਸੁਣਨੀ ਆ। ਤੇ ਸਾਡੇ ਵੀ ਹਾਲਾਤ ਇੰਜ ਦੇ ਹੀ ਸੀਗੇ, ਸਾਨੂੰ ਵੀ ਕੰਮ ਨਹੀਂ ਲੱਭਦਾ ਸੀ, ਪਰ ਮਿਹਨਤ ਕਰਨਾ, ਦ੍ਰਿੜ ਮਿਹਨਤ ਮਿਹਨਤ ਕਰਨ ਨਾਲ ਤੁਹਾਡੇ ਪੇਪਰ ਵੀ ਬਣ ਜਾਂਦੇ ਨੇ, ਤੁਹਾਡੇ ਕਾਰਜ ਵੀ ਰਾਸ ਹੋ ਜਾਂਦੇ ਨੇ, ਤੁਸੀਂ ਪੱਕੇ ਵੀ ਹੋ ਜਾਂਦੇ ਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਡੇ ਕੋਲ ਬਿਜ਼ਨਸ ਕਾਰੋਬਾਰ ਵੀ ਹੋ ਸਕਦਾ ਆ। ਹੁਣ ਪੱਚੀ ਸਾਲ ਪਹਿਲਾਂ ਆਇਆ ਹੋਇਆ ਇੱਕ ਬੰਦਾ, ਅੱਜ ਉਸ ਦੇ ਕੋਲ ਗੱਡੀ ਵੀ ਆ, ਕਾਰੋਬਾਰ ਵੀ ਆ, ਬਿਜ਼ਨਸ ਵੀ ਆ, ਸਾਰਾ ਕੁਝ ਆ। ਤੇ ਆਇਆ ਕਿੱਥੋਂ? ਆਉਂਦਾ ਆ ਜੀ ਮਿਹਨਤ ਕਰਨ ਦੇ ਨਾਲ, ਕਿਉਂਕਿ ਵਿਦੇ ਇਹ ਬਾਹਰਲਾ ਮੁਲਕ ਭਾਵੇਂ ਮਿੱਠੀ ਜੇਲ੍ਹ ਆ, ਪਰ ਇੱਥੇ ਤਰੱਕੀ ਕਰਨ ਦੇ ਵੀ ਬਹੁਤ ਰਸਤੇ ਆ, ਪਰ ਸ਼ੁਰੂਆਤ ਕਈ ਵਾਰੀ ਬਹੁਤ ਭੁੰਜਿਓਂ ਕਰਨੀ ਪੈਂਦੀ ਆ, ਜਿੱਥੋਂ ਅਸੀਂ ਸੋਚ ਨਹੀਂ ਸਕਦੇ। ਆ ਥੋੜੇ ਦਿਨ ਪਹਿਲਾਂ ਇੱਕ ਨੌਜਵਾਨ ਦੀ ਕਾਲ ਆਉਂਦੀ ਆ ਕਿ ਭਾਜੀ ਕੰਮ ਤੇ ਲਵਾ ਦਿਓ, ਕੰਮ ਲੱਭ ਦਿਓ ਤੇ ਕੰਮ ਤੇ ਜ਼ਰੂਰ ਲੱਗਣਾ ਆ। ਤੇ ਕਹਿੰਦਾ ਭਾਜੀ ਭਾਵੇਂ ਕੰਮ ਭਾਂਡੇ ਮਾਂਜਣ ਦਾ ਕਿਉਂ ਨਾ ਹੋਵੇ ਤੇ ਭਾਂਡੇ ਮਾਂਜਣ ਤੇ ਹੀ ਲਵਾ ਦਿਓ, ਕਿਤੇ ਲਵਾ ਦਿਓ, ਲੱਗਣਾ ਜ਼ਰੂਰ ਆ, ਕੰਮ ਤੇ ਜ਼ਰੂਰ ਲਵਾਓ। ਹੁਣ ਗੱਲ ਇੱਦਾਂ ਵਾ ਕਿ ਭਾਜੀ ਇੱਥੇ ਜਿਹੜੇ ਭਾਂਡੇ ਮਾਂਜਣ ਵਾਲਾ ਕੰਮ ਆ ਉਹ ਵੀ ਕੰਮ ਹੀ ਆ, ਇੱਥੇ ਸਾਰੇ ਕੰਮ ਜਿਹੜੇ ਆ ਉਹ ਕੰਮ ਹੀ ਆ। ਤੇ ਬਾਕੀ ਜਿਹੜੇ ਜਿਹੜੇ ਇੱਥੇ ਕੋਈ ਵੱਡਾ ਛੋਟਾ ਨਹੀਂ ਕੰਮ, ਸਾਰੇ ਇੱਕੋ ਜਿਹੇ ਹੁੰਦੇ ਆ। ਤੇ ਬਾਕੀ ਤੁਹਾਡੇ ਨਾਲ ਫਿਰ ਕਰਦੇ ਆ ਗੱਲਬਾਤ ਛੇਤੀ। ਤੇ ਸਟਰਗਲ ਕਰੋ, ਦਿਨ ਪਰ ਦਿਨ ਜਿਹੜੇ ਆ ਹਾਲਾਤ ਬਦਲਦੇ ਜਾਂਦੇ ਆ। ਜਿੱਦਾਂ ਅੱਜ ਕੈਮਰੇ ਦੇ ਅੱਗੇ ਖੜ ਕੇ ਅਸੀਂ ਤੁਹਾਨੂੰ ਇੱਕ ਕਹਾਣੀ ਜਾਂ ਹਿਸਟਰੀ ਸੁਣਾ ਰਹੇ ਆ, ਤੁਹਾਨੂੰ ਇਹ ਕਲਪਨਾਇਕ ਵੀ ਲੱਗ ਸਕਦੀ ਹੈ, ਇੱਕ ਫਿਲਮ ਦੀ ਸਟੋਰੀ ਵੀ ਲੱਗ ਸਕਦੀ ਆ, ਤੇ ਤੁਹਾਨੂੰ ਇੱਕ ਸਕਸੈਸਫੁਲ ਬੰਦੇ ਦੀ ਕਹਾਣੀ ਜਾਂ ਸਟੋਰੀ ਉਹ ਜਿਹੜੀ ਸੱਚਾਈ ਆ, ਉਹ ਸੱਚਾਈ ਟਾਈਮ ਪਾ ਕੇ ਪੱਚੀ ਸਾਲ ਬਾਅਦ ਜਿਹੜੇ ਹੱਡ ਗੋਡੇ ਘਸਾ ਕੇ ਆਈ ਆ, ਉਹਦੇ ਵਰਗੀ ਰੀਸ ਨਹੀਂ ਆ। ਤੇ ਇਸੇ ਲਈ ਮੈਂ ਤੁਹਾਨੂੰ ਸਾਰਿਆਂ ਨੂੰ ਕਹੂੰਗਾ, ਸਾਰਿਆਂ ਨੂੰ ਬੇਨਤੀ ਕਰੂੰਗਾ ਕਿ ਭਾਈ ਆਪਣਾ ਫੈਸਲਾ ਦ੍ਰਿੜ ਰੱਖੋ, ਮਿਹਨਤ ਕਰੋ ਤੇ ਕਾਮਯਾਬ ਜ਼ਰੂਰ ਹੋਵੋਗੇ ਜੇ ਤੁਸੀਂ ਵਾਕਈ ਹੀ ਕਾਮਯਾਬ ਹੋਣ ਦੇ ਇਰਾਦੇ ਨਾਲ ਆਏ ਹੋ। ਜੇ ਤੁਸੀਂ ਮਿਹਨਤ ਕਰਨ ਦੇ ਇਰਾਦੇ ਨਾਲ ਘਰੋਂ ਆਏ ਹੋ ਤਾਂ ਜ਼ਰੂਰ ਹੋਵੋਗੇ। ਕਦੇ ਨਾ ਕਦੇ ਕਿਤੇ ਨਾ ਕਿਸੇ ਪਾਸੇ ਗੁਰੂ ਸਾਹਿਬ ਜਿਹੜੇ ਆ ਉਹ ਬਾਂਹ ਫੜਦੇ ਫੜਦੇ ਆ। ਹਰ ਇੱਕ ਬੰਦੇ ਦੀ ਜ਼ਿੰਦਗੀ ਵਿੱਚ ਪ੍ਰੋਬਲਮ, ਮੁਸ਼ਕਲਾਵਾਂ ਆਉਂਦੀਆਂ ਆ। ਇਸੇ ਲਈ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਯੂਰਪ ਦੀ ਵੱਖੋ ਵੱਖਰੀਆਂ ਕੰਟਰੀਆਂ ਦੇ ਵਿੱਚ ਆਪਣੇ ਗਰੁੱਪ ਹੋਣ ਪੰਜਾਬੀਆਂ ਦੇ, ਆਪਾਂ ਇੱਕ ਦੂਸਰੇ ਭਰਾ ਨੂੰ ਕਿਸੇ ਨੂੰ ਕੰਮ ਤੇ ਲਵਾ ਸਕੀਏ ਤੇ ਆਪਾਂ ਜ਼ਰੂਰ ਕਿਸੇ ਨਾ ਕਿਸੇ ਦੀ ਮਦਦ ਕਰੀਏ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਉਹ ਇੱਕ ਇਤਿਹਾਸ ਬਣ ਜਾਂਦਾ, ਉਹਦੀ ਇੱਕ ਜ਼ਿੰਦਗੀ ਲਾਈਫ ਦੀ ਇੱਕ ਸਟੋਰੀ ਬਣ ਜਾਂਦੀ ਆ ਤੇ ਉਸ ਸਟੋਰੀ ਦੇ ਵਿੱਚ ਤੁਹਾਡਾ ਜ਼ਿਕਰ ਕਿਹੜੀ ਜਗ੍ਹਾ ਤੇ ਹੁੰਦਾ ਆ ਇਹ ਤੁਸੀਂ ਆਪ ਜਾਣਦੇ ਆ। ਇਸ ਲਈ ਸਾਰਿਆਂ ਦੀ ਮਦਦ ਕਰਿਆ ਕਰੋ, ਕੱਚਿਆਂ ਮੁੰਡਿਆਂ ਦੀ ਵੀ ਮਦਦ ਕਰਿਆ ਕਰੋ, ਕਿਉਂਕਿ ਉਹਨਾਂ ਦੇ ਦਿਨ ਵੀ ਬਦਲਣ ਵਾਲੇ ਹੀ ਆ, ਕੋਈ ਜ਼ਿਆਦਾ ਸਮਾਂ ਨਹੀਂ ਲੱਗਣਾ। ਹੋਰ ਵੀ ਤੁਸੀਂ ਸਾਰੀਆਂ ਵੀਡੀਓਜ਼ ਦੇਖਿਆ ਕਰੋ ਸਾਡੀਆਂ, ਸਾਡੇ ਚੈਨਲ ਨੂੰ ਜ਼ਰੂਰ ਅੱਗੇ ਪ੍ਰਮੋਟ ਕਰੋ, ਲੋਕਾਂ ਤੱਕ ਪਹੁੰਚਾਓ, ਜੋ ਕਿ ਅਸੀਂ ਕਈ ਸਾਰੀਆਂ ਇਹੋ ਜਿਹੀਆਂ ਗੱਲਾਂ ਬਾਤਾਂ ਕਰਦੇ ਹਾਂ ਜਿਹੜੀਆਂ ਗੱਲਾਂ ਬਾਤਾਂ ਦਾ ਤੁਹਾਨੂੰ ਹੋ ਸਕਦਾ ਫਾਇਦਾ। ਬਹੁਤ ਬਹੁਤ ਧੰਨਵਾਦ ਜੀ।